ਸੋ ਖਬਰ ਸੰਗਰੂਰ ਤੋਂ ਹੈ, ਜਿੱਥੇ ਕਿ ਭਾਈ ਗੁਰਦਾਸ Institute of Engineering and Technology ਵਿਖੇ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਦੇ ਵਾਈਸ ਚਾਂਸਲਰ ਡਾਕਟਰ ਸੰਜੀਵ ਕੁਮਾਰ ਦੇ ਵੱਲੋਂ ਅਹਿਮ ਮੀਟਿੰਗ ਕੀਤੀ ਗਈ ਹੈ। ਇਸ ਮੌਕੇ ਵੱਖ-ਵੱਖ ਇੰਸਟੀਚਿਊਟਾਂ ਦੇ ਚੇਅਰਮੈਨ ਦੇ ਨਾਲ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਵੀ ਮੌਜੂਦ ਰਹੇ ਨੇ। ਸੋ ਮੀਟਿੰਗ ਦੌਰਾਨ ਵਿਦਿਆਰਥੀਆਂ ਤੇ ਕਾਲਜ ਪ੍ਰਬੰਧਨ ਨੂੰ ਆ ਰਹੀਆਂ ਮੁਸ਼ਕਲਾਂ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ, ਤਾਂ ਡਾਕਟਰ ਸੰਜੀਵ ਸ਼ਰਮਾ ਨੇ ਦੱਸਿਆ ਕਿ ਯੋਗ ਅਤੇ ਮਿਹਨਤੀ ਵਿਦਿਆਰਥੀਆਂ ਨੂੰ ਸਕਾਲਰਸ਼ਿਪ ਦੇ ਕੇ ਉਹਨਾਂ ਦਾ ਭਵਿੱਖ ਸਵਾਰਨਾ ਯੂਨੀਵਰਸਿਟੀ ਦੀ ਪ੍ਰਾਥਮਿਕਤਾ ਹੈ। ਉੱਥੇ ਉਹਨਾਂ ਕਾਲਜਾਂ ਦੇ ਚੇਅਰਮੈਨਾਂ ਨੂੰ ਅਪੀਲ ਕੀਤੀ ਹੈ ਕਿ ਗਰੀਬ ਤੇ ਹੁਸ਼ਿਆਰ ਵਿਦਿਆਰਥੀਆਂ ਦੇ ਲਈ ਆਪਣੇ ਪੱਧਰ ਉੱਤੇ ਸਕਾਲਰਸ਼ਿਪ ਵੀ ਜ਼ਰੂਰ ਦਿੱਤੀ ਜਾਵੇ।
ਮੈਂ ਸੰਜੀਵ ਸ਼ਰਮਾ ਜੀ, ਵਾਈਸ ਚਾਂਸਲਰ, ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ। ਅਸੀਂ ਅੱਜ ਜਿਹੜੇ ਵੀ ਸਾਡੇ ਸੰਗਰੂਰ, ਬਰਨਾਲਾ, ਪਟਿਆਲਾ ਸਾਈਡ ਦੇ ਜਿਹੜੇ ਸਾਡੇ ਕਾਲਜਿਸ ਹੈ, ਉਹਨਾਂ ਨੂੰ ਸੋਚਿਆ ਕਿ ਅਸੀਂ we will go and meet them in their own campuses. ਔਰ ਮੇਰੇ ਨਾਲ ਮੇਰੀ ਟੀਮ ਹੈ ਜੀ, ਮੇਰੇ ਡਾਇਰੈਕਟਰ ਕਾਲਜ ਡਿਵੈਲਪਮੈਂਟ, ਮੇਰੇ ਡਾਇਰੈਕਟਰ ਪੀਆਈਟੀ ਰਾਜਪੁਰਾ ਔਰ ਐਸੋਸੀਏਟ ਡਾਇਰੈਕਟਰ ਕਾਲਜ ਡਿਵੈਲਪਮੈਂਟ। ਸੋ ਪਹਿਲਾਂ ਤੇ ਅਸੀਂ we are very thankful to Jawanda ਜੀ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਆਰਗੇਨਾਈਜ਼ ਕੀਤਾ ਸਾਡੇ ਲਈ ਇਹ ਸਾਰਾ ਪ੍ਰੋਗਰਾਮ ਮੈਡਮ ਦੀ ਰਹਿਨੁਮਾਈ ਦੇ ਵਿੱਚ। ਬੇਸਿਕ ਪਰਪਸ ਇਹ ਹੈ ਕਿ how can we develop Punjab again as an intellectual capital hub, right? ਸਾਡੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੇ ਅ, ਹੈਗੀ ਹੈ। ਸਾਡੇ ਲਈ ਉਹ ਪ੍ਰੇਰਨਾ ਸਰੋਤ ਹੈ। ਉਹਨਾਂ ਦੇ ਸਮੇਂ ਪੰਜਾਬ ਦੇ ਵਿੱਚ ਤਕਰੀਬਨ ਤਰਾਨਵੇਂ ਪਰਸੈਂਟ ਐਜੂਕੇਸ਼ਨ ਲੈਵਲ ਸੀਗੀ, ਹਾਈਐਸਟ ਇਨ ਦੀ ਵਰਲਡ। ਕਿਆ ਅਸੀਂ ਉਹ ਦੁਬਾਰਾ ਤੋਂ ਰੀਗੇਨ ਕਰ ਸਕਦੇ ਹਾਂ? ਸੋ ਕਾਲਜ ਨੂੰ ਕੀ ਮੁਸ਼ਕਲਾਂ ਆ ਰਹੀਆਂ, ਕੀ ਸਪੋਰਟ ਸਿਸਟਮ ਉਹਨਾਂ ਨੂੰ ਚਾਹੀਦਾ ਯੂਨੀਵਰਸਿਟੀ ਵੱਲੋਂ, ਸਰਕਾਰ ਵੱਲੋਂ? ਸੋ ਅਸੀਂ we will try to be bridge between colleges and honourable Government of Punjab. ਤਿੰਨ ਸਾਡੇ ਬੇਸਿਕ ਮੁੱਦੇ ਆ ਅੱਜ ਜਿਨ੍ਹਾਂ ਦਾ ਆਪਾਂ ਡਿਸਕਸ਼ਨ ਕਰਨਾ ਚਾਹੁੰਦੇ ਹਾਂ। ਪਹਿਲਾਂ ਕਿ how can we make our students entrepreneurs, ਜੋ ਪੰਜਾਬ ਸਰਕਾਰ ਦਾ ਇੱਕ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਜੀ, ਐਂਟਰਪ੍ਰੀਨਿਓਰਸ਼ਿਪ ਮਾਈਂਡਸੈਟ ਕਰਿਕੂਲਮ। ਅਸੀਂ ਚਾਹੁੰਦੇ ਹਾਂ ਉਹ ਹਰ ਕਾਲਜ ਦੇ ਵਿੱਚ ਉਹ ਫੁੱਲੀ ਇੰਪਲੀਮੈਂਟ ਹੋਵੇ ਔਰ ਸਕਸੈਸਫੁਲੀ ਇੰਪਲੀਮੈਂਟ ਹੋਵੇ, ਤਾਂ ਕਿ ਬੱਚਿਆਂ ਨੂੰ ਨੌਕਰੀ ਲੱਭਣ ਇੱਧਰ ਉੱਧਰ ਨਾ ਜਾਣਾ ਪਵੇ, ਉਹ ਖੁਦ ਹੀ ਬਿਜ਼ਨਸ ਕਰ ਪਾਉਣ। ਪਹਿਲਾਂ ਤੇ ਉਹ। ਦੂਜਾ, ਪੰਜਾਬ ਦੇ ਵਿੱਚ ਬੜਾ ਪੋਟੈਂਸ਼ੀਅਲ ਹੈ ਰਿਸਰਚ ਦਾ, ਠੀਕ ਹੈ, ਲੋਕਲ ਇਸ਼ੂਜ਼ ਦਾ, ਸੋਸ਼ਲ ਇਸ਼ੂਜ਼ ਦਾ, ਰਾਈਟ, ਰਿਲੀਜੀਅਸ ਇਸ਼ੂਜ਼ ਦਾ, ਪੋਲੀਟੀਕਲ ਇਸ਼ੂਜ਼ ਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬ ਬੇਸਡ ਸਟੱਡੀਜ਼ ਰਿਸਰਚ ਕੀਤੀ ਜਾਵੇ ਤੇ ਉਹਦੇ ਲਈ ਅਸੀਂ ਕਾਲਜਸ ਨੂੰ ਅੱਜ ਉਪਰਾਲਾ ਦੇਣ ਆਏ ਹਾਂ, ਰਿਕੁਐਸਟ ਕਰਨ ਆਏ ਹਾਂ ਕਿ ਭਈਆ ਆਪਣੇ ਕਾਲਜ ਲੈਵਲ ਤੇ ਕੁਝ ਰਿਸਰਚ ਫੰਡਿੰਗ ਤੁਹਾਨੂੰ ਸਾਡੇ ਤੋਂ ਚਾਹੀਦੀ ਹੈ। ਤੇ ਉਹ ਤੀਜਾ ਸਰ, ਬਹੁਤ ਸਾਰੇ ਸਾਡੇ ਜਿਹੜੇ ਬੱਚੇ ਹੈ, They are unable to study because they do not know what are the scholarships available of the government. So it is more of an awareness and promotion scheme of governments which will convey to the college management ਕਿ ਬਈ ਪਲੀਜ਼ ਬੱਚਿਆਂ ਨੂੰ ਅੱਗੇ ਲੈ ਕੇ ਆਓ, ਅਗਰ ਉਹਨਾਂ ਨੂੰ ਕੁਝ ਮੁਸ਼ਕਿਲ ਆ ਰਹੀ ਹੈ ਫੀਸ ਦੀ ਤੇ ਸਾਡੇ ਕੋਲ ਅਪਲਾਈ ਕਰੋ, we will provide them the scholarships. ਸਾਡਾ ਇਹ ਚੌਥਾ ਸਰ ਮੀਟਿੰਗ ਹੈਗੀ ਹੈ। ਸਾਡੇ ਕੋਲ ਅਠਾਹਠ ਟੋਟਲ ਕਾਲਜਸ ਹੈਗੇ ਆ। After this, only four colleges will be left. We have contacted almost sixty-four colleges. ਔਰ ਇੱਕੋ ਹੀ ਚੀਜ਼ ਬੇਸਿਕ ਜੋ ਨਿਕਲ ਕੇ ਆਈ ਹੈ ਕਿ ਪੰਜਾਬ 'ਚ ਐਜੂਕੇਸ਼ਨ ਦੇ ਪ੍ਰਤੀ ਇੰਨਾ ਕੁ ਪੈਸਾ ਲੋਕ ਦੇਣਦਾਰ ਹੈਗੇ ਆ ਕਿ ਤੁਸੀਂ ਦੱਸੋ ਸਹੀ, ਡਿਮਾਂਡ ਕਰੋ, we will provide you the funds. ਜਿੱਦਾਂ ਸਾਡੀ ਐਨ ਆਰ ਆਈ ਸਭਾ ਮੋਗਾ ਨੇ ਇੱਕ ਉਪਰਾਲਾ ਕੀਤਾ ਕਿ ਉਹਨਾਂ ਨੇ ਇਹ ਕਿਹਾ ਜੀ ਕਿ ਪੰਜਾਹ ਕੁੜੀਆਂ ਨੂੰ ਅਸੀਂ ਵਜ਼ੀਫਾ ਦਿਆਂਗੇ, ਤੁਸੀਂ ਐਡਮਿਸ਼ਨ ਤੁਸੀਂ ਦਿਓ। ਸੋ ਮੈਂ ਅੱਜ ਇੱਥੇ ਸੰਗਰੂਰ 'ਚ ਜਵੰਦਾ ਸਾਹਿਬ ਜੀ ਦੇ ਕਾਲਜ ਔਰ ਬਾਕੀ ਸਾਰੇ ਮੈਨੇਜਮੈਂਟ ਸਾਹਿਬ ਨੂੰ ਇਹ ਰਿਕੁਐਸਟ ਕਰਨ ਆਇਆ ਕਿ ਤੁਸੀਂ ਵੀ ਸਾਡੇ ਇਸ ਉਪਰਾਲੇ 'ਚ ਸਾਡਾ ਸਹਿਯੋਗ ਕਰੋ, ਤੁਸੀਂ ਵੀ ਕੋਈ ਸਕਾਲਰਸ਼ਿਪਸ ਦਿਓ। ਜਿੰਨੇ ਤੁਸੀਂ ਸਕਾਲਰਸ਼ਿਪ ਦਿਓਗੇ, ਉਨੇ ਸਕਾਲਰਸ਼ਿਪ ਅਸੀਂ ਯੂਨੀਵਰਸਿਟੀ ਵੱਲੋਂ ਵੀ ਕੋਸ਼ਿਸ਼ ਕਰਾਂਗੇ, ਆਨਰੇਬਲ ਮਿਨਿਸਟਰ ਸਾਹਿਬ ਤੋਂ, ਐਜੂਕੇਸ਼ਨ ਮਿਨਿਸਟਰ ਸਾਹਿਬ ਤੋਂ, ਆਨਰੇਬਲ ਚੀਫ ਮਿਨਿਸਟਰ ਸਾਹਿਬ ਤੋਂ, ਕਿ ਪੈਸਾ ਤੁਹਾਨੂੰ ਸਕਾਲ ਕੋਈ ਬੱਚਾ ਸਾਡਾ ਵਾਂਝਾ ਨਾ ਰਹਿ ਜੇ ਪੜ੍ਹਾਈ। That is the whole purpose of this meeting. ਔਰ ਅਸੀਂ ਸੁਣਨ ਆਏ ਹਾਂ ਕਾਲਜਾਂ ਤੋਂ ਕਿ ਉਹਨਾਂ ਨੂੰ ਕੀ ਦਿੱਕਤਾਂ ਆ ਰਹੀਆਂ ਔਰ ਯੂਨੀਵਰਸਿਟੀ ਉਹਨਾਂ ਨੂੰ ਕਿੱਦਾਂ ਸਪੋਰਟ ਕਰ ਸਕਦੀ। ਇਹ ਸਾਡਾ ਬੇਸਿਕ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ
ਕਿਸੇ ਵੀ ਯੂਨੀਵਰਸਿਟੀ ਦੇ ਜਿਹੜੇ ਮੇਜਰ ਸਪੋਰਟ ਸਿਸਟਮ ਹੁੰਦਾ ਨਾ, ਉਹ ਹੁੰਦੇ ਐਫੀਲੀਏਟਡ ਕਾਲਜਸ। ਕਾਲਜ ਯੂਨੀਵਰਸਿਟੀ ਦਾ ਇੱਕ ਆਪਣਾ ਬੜਾ ਜੀਓਗ੍ਰਾਫੀਕਲ ਏਰੀਆ ਹੈ। ਮੈਂ ਬਠਿੰਡਾ 'ਚ ਬੈਠਾ ਹੈ ਨਾ, ਮੇਰੇ ਲਈ ਤੇ ਮੇਰੇ ਈਅਰਸ ਐਂਡ ਆਈਜ਼ ਮੇਰੇ ਕਾਲਜਸ ਹੈ। ਉਹ ਜੋ ਮੈਨੂੰ ਦੱਸਣਗੇ, ਮੈਂ ਤਾਂ ਉਹੀ ਲੈ ਪਾਊਂਗਾ ਨਾ ਜੀ। ਮੈਂ ਤਾਂ ਏਡੀ ਦੂਰ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਦੂਰ ਕਾਲਜ ਨਹੀਂ ਖੋਲ੍ਹ ਸਕਦਾ ਆਪਣਾ। ਸੋ ਇਹ ਜਿਹੜੇ ਕਾਲਜ ਦੇ ਪ੍ਰਮੋਟਰਸ ਹੈ, they are helping promote the idea of the university. ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਕਾਲਜ ਨੂੰ ਹੀ ਇਸ ਲਈ ਰਿਕੁਐਸਟ ਕੀਤਾ ਜਾਏ ਕਿ ਕੁਝ ਫੰਡਸ ਆਪਣੇ ਲਈ ਰੱਖੋ, ਕਿਉਂਕਿ ਸਰ ਹਾਲੇ ਤੱਕ ਜਿੰਨੇ ਵੀ ਸਾਨੂੰ ਸਕਾਲਰਸ਼ਿਪ ਦੇ ਕੇਸਿਸ ਆਏ ਆ, ਪੰਜਾਬ ਸਰਕਾਰ ਨੇ ਸਾਨੂੰ ਹੰਡਰਡ ਪਰਸੈਂਟ ਰਿਫੰਡ ਕੀਤਾ। ਕੋਈ ਵੀ ਸਾਨੂੰ ਕੋਈ ਸਾਡਾ ਐਸਾ ਕੇਸ ਹਾਲੇ ਤੱਕ ਪਿਛਲੇ ਚਾਰ ਪੰਜ ਸਾਲਾਂ 'ਚ ਨਹੀਂ ਰੁਕਿਆ ਜਿਹੜਾ ਜਿਹੜਾ ਕਿ ਬੱਚੇ ਦਾ ਸਕਾਲਰਸ਼ਿਪ ਡਿਊ ਹੋਵੇ ਔਰ ਸਾਨੂੰ ਨਾ ਮਿਲਿਆ ਹੋਵੇ। ਅਸੀਂ ਬੜੀ ਮਾਣ ਨਾਲ ਇਹ ਗੱਲ ਕਰ ਸਕਦੇ ਹਾਂ, ਸਾਡੀ ਯੂਨੀਵਰਸਿਟੀ 'ਚ ਕੋਈ ਵੀ ਪੈਂਡਿੰਗ ਕੇਸ ਨਹੀਂ ਹੈ ਸਕਾਲਰਸ਼ਿਪ ਦਾ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਬੱਚਾ ਸਕਾਲਰਸ਼ਿਪ ਦੇ ਬਾਰੇ ਜਿਹਨੂੰ ਪਤਾ ਹੀ ਨਹੀਂ ਹੈ, ਉਹਨੂੰ ਦੱਸਿਆ ਜਾਵੇ, ਉਹਨੂੰ ਐਡਮਿਸ਼ਨ ਦਿੱਤੀ ਜਾਵੇ। ਸਕਾਲਰਸ਼ਿਪ ਦਾ ਫਾਰਮ ਅਸੀਂ ਬਾਅਦ ਚ ਕਰਾਉਂਦੇ ਰਵਾਂਗੇ, ਪਹਿਲੀ ਗੱਲ ਤੇ ਹੈ। ਦੂਸਰਾ ਸਰ, ਟਿਊਸ਼ਨ ਫੀ ਤੋਂ ਇਲਾਵਾ ਵੀ ਬੜੀਆਂ ਬੱਚਿਆਂ ਦੀਆਂ ਜ਼- ਜ਼ਰੂਰਤਾਂ ਹੁੰਦੀਆਂ ਕਿ ਉਹਨਾਂ ਨੂੰ ਕਿਤਾਬਾਂ ਚਾਹੀਦੀਆਂ, ਉਹਨਾਂ ਦੇ ਐਗਜ਼ਾਮੀਨੇਸ਼ਨ ਦੇ ਕੇਸ ਹੈਗੇ, ਉਹਨਾਂ ਦੀ ਡਰੈਸ ਹੈਗੀ ਹੈ। ਅਸੀਂ ਹੁਣ ਫੀਸ ਤੋਂ ਵੀ ਅੱਗੇ ਵਧਾ ਰਹੇ ਹਾਂ ਕਿ ਕਿਸੇ ਬੱਚੇ ਨੂੰ ਫੀਸ ਤੋਂ ਇਲਾਵਾ ਉਹ ਐਗਜ਼ਾਮੀਨੇਸ਼ਨ ਨਹੀਂ ਦੇ ਪਾ ਰਿਹਾ, ਉਹਨੂੰ ਸਪੋਰਟਸ 'ਚ ਖੇਲਣਾ ਹੈ, ਉਹਨੂੰ ਸਕਾਲਰਸ਼ਿਪ ਚਾਹੀਦੀ ਹੈ, ਉਹਨੂੰ ਕੁਝ ਐਕਸਟਰਾ ਕਰਿਕੂਲਰ ਲਈ ਕੋਈ ਸਪੋਰਟ ਚਾਹੀਦਾ। ਅਸੀਂ ਕਹਿੰਦੇ ਹਾਂ ਅਸੀਂ ਉਹ ਵੀ ਦੇਵਾਂਗੇ, but let the talent come out of it. ਤਾਂ ਉਹ ਕੌਣ ਕਰ ਸਕਦਾ? ਅਸੀਂ ਤੇ ਨਹੀਂ ਕਰ ਸਕਦੇ, ਕਾਲਜਸ ਹੀ ਕਰ ਸਕਦੇ। ਸਰ, ਮੇਰੇ ਕੋਲ ਜਿਹੜੇ ਅਠਾਹਠ ਕਾਲਜ ਹੈ, ਇਹ ਮੇਰੀ ਸਪੋਰਟ ਸਿਸਟਮ।
So I have to depend on them. That is why I have come here to request them.
S C scholarship ਨੂੰ ਲੈ ਕੇ ਵੀ ਕਾਫੀ ਮੁੱਦਾ ਗਰਮਾਇਆ ਰਹਿੰਦਾ। ਬੱਚਿਆਂ ਨੂੰ ਪਹਿਲਾਂ ਐਡਮਿਸ਼ਨ ਹੋ ਜਾਂਦੀ ਹੈ, ਪਰ ਪੇਪਰਾਂ ਦੇ ਟਾਈਮ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਤੁਹਾਡੀ ਸਰਕਾਰ ਦੇ ਵੱਲੋਂ ਸਾਨੂੰ ਸਕਾਲਰਸ਼ਿਪ ਹੈ ਜਿਹੜੀ ਤੁਹਾਡੀ ਨਹੀਂ ਆਈ। ਉਹਨਾਂ ਨੂੰ ਐਗਜ਼ਾਮ ਦੇ ਵਿੱਚ ਨਹੀਂ ਬੈਠਣ ਦਿੱਤਾ ਜਾਂਦਾ। ਉਹ ਉਸ ਟਾਈਮ ਉਹਨਾਂ ਨੂੰ ਬਹੁਤ ਇਸ਼ੂ ਹੁੰਦੀ। ਇਸ ਚੀਜ਼ ਨੂੰ ਲੈ ਕੇ ਕੀ
ਭਾਈ ਸਾਹਿਬ, ਦੇਖੋ, ਮੇਰੇ ਕੋਲ ਜਿਹੜਾ ਰਿਕਾਰਡ ਹੈ, ਦੋ ਹਜ਼ਾਰ ਤੇਈ, ਚੌਵੀ, ਪੱਚੀ ਚ ਕੋਈ ਵੀ ਬੱਚਾ ਅਸੀਂ ਯੂਨੀਵਰਸਿਟੀ ਲੈਵਲ ਤੇ ਡਿਟੇਨ ਨਹੀਂ ਕੀਤਾ because of lack of funds. ਕਿਸੇ ਵੀ ਬੱਚੇ ਨੂੰ ਮੈਂ ਔਨ ਓਥ ਕਹਿ ਸਕਦਾ ਕਿ ਸਾਡਾ ਯੂਨੀਵਰਸਿਟੀ ਲੈਵਲ ਤੇ ਕਿਸੇ ਬੱਚੇ ਨੂੰ ਅਸੀਂ ਸਕਾਲਰਸ਼ਿਪ ਨਹੀਂ ਉਹਨੇ ਦਿੱਤਾ ਤੇ ਅਸੀਂ ਉਹਨੂੰ ਪੜ੍ਹਾਈ ਤੋਂ ਵੰਚਿਤ ਕੀਤਾ ਹੋਵੇ।
ਸਰ, ਜਨਰਲ ਕੈਟਾਗਰੀ ਹੈ, ਜਨਰਲ ਕੈਟਾਗਰੀ ਲਈ ਕਈ ਵਾਰ ਬੱਚੇ ਗਰੀਬ ਵੀ ਹੁੰਦੇ ਨੇ।
ਮੈਨੂੰ ਜੀ ਜੀ ਸਾਹਿਬ।
ਐਸਸੀ ਕੈਟਾਗਰੀ ਦਾ ਮਿਲ ਜਾਂਦਾ, ਪਰ ਜਨਰਲ ਕੈਟਾਗਰੀ ਨੂੰ ਇਸ਼ੂ ਬਹੁਤ ਆਉਂਦਾ, ਇਹਦੇ ਲਈ ਕਿਵੇਂ ਦੇਖਦੇ ਹੋ?
ਜੀ ਸਾਹਿਬ। ਜੀ ਸਰ ਸਾਹਿਬ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਮੋਗਾ 'ਚ ਅਸੀਂ ਬੜਾ ਅੱਛਾ ਕੀਤਾ। ਅਸੀਂ ਐਨ ਆਰ ਆਈ ਨੂੰ ਫੜ ਲਿਆ, ਐਨ ਆਰ ਆਈ ਸਭਾ ਨੂੰ ਫੜ ਲਿਆ। ਅੱਜ ਮੈਂ ਮੀਟਿੰਗ 'ਚ ਆਈ ਆਪਣੇ ਚੇਅਰਮੈਨਾਂ ਨੂੰ ਵੀ ਕਹੂੰਗਾ ਕਿ ਬਈ ਜਿਹੜੀ ਤੁਹਾਡੇ ਕਾਲਜ ਦੀ, ਸਪੋਜ਼ ਤੁਹਾਡੇ ਕਾਲਜ 'ਚ ਤੁਸੀਂ ਤੀਹ ਕਰੋੜ ਰੁਪਇਆ ਫੀਸਾਂ ਤੋਂ ਇਕੱਠਾ ਕੀਤਾ, ਐਟਲੀਸਟ ਇਹਦਾ ਦਸ ਪਰਸੈਂਟ ਉਹਨਾਂ ਬੱਚਿਆਂ ਲਈ ਰੱਖੋ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਸਕਾਲਰਸ਼ਿਪ ਨਹੀਂ ਮਿਲ ਪਾ ਰਿਹਾ ਕਿਤੋਂ ਸਰਕਾਰ ਵੱਲੋਂ ਜਾਂ ਵੈਸੇ ਤੇ ਅ, ਕਿਉਂਕਿ ਇਹ ਐਜੂਕੇਸ਼ਨਲੀ ਸਾਡੀ ਯੂਨੀਵਰਸਿਟੀ ਐਜੂਕੇਸ਼ਨਲੀ ਬੈਕਵਰਡ ਏਰੀਆ 'ਚ ਹੈ, ਠੀਕ ਹੈ। ਬੇਸ਼ੱਕ ਸਾਡੇ ਕੋਲ ਏਰੀਆ ਜ਼ਿਆਦਾ ਵਾ as compare to Punjab Technical University Jalandhar, but ਸਾਡਾ ਏਰੀਆ ਐਜੂਕੇਸ਼ਨਲੀ ਬੈਕਵਰਡ ਏਰੀਆ ਗਿਣਿਆ ਜਾਂਦਾ ਵਾ ਸਾਰਾ, ਅ, ਮਾਨਸਾ ਔਰ ਸੰਗਰੂਰ ਔਰ ਬਰਨਾਲਾ ਔਰ ਸੋ ਅਸੀਂ ਹੁਣ ਅੱਜ ਰਿਕੁਐਸਟ ਕਰਨ ਆਏ ਹਾਂ ਹੱਥ ਜੋੜ ਕੇ ਆਪਣੇ ਮੈਨੇਜਮੈਂਟ ਨੂੰ ਵੀ ਕਿ ਬਈ ਕੁਝ ਕਰੋੜ, ਦੋ ਕਰੋੜ ਰੁਪਏ ਇੱਕ ਸਾਈਡ ਤੇ ਰੱਖੋ ਸਕਾਲਰਸ਼ਿਪਸ ਲਈ। ਜਿੰਨਾ ਤੁਸੀਂ ਸਕਾਲਰਸ਼ਿਪ ਦਵਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਯੂਨੀਵਰਸਿਟੀ ਲੈਵਲ ਤੇ ਵੀ ਉਨਾ ਹੀ ਤੁਹਾਨੂੰ ਸਪੋਰਟ ਦਿੱਤਾ ਜਾਵੇ। ਜਿਹੜਾ ਜੈਨੂਇਨ ਬੱਚਾ ਹੈ, ਕਿਸੇ ਕੈਟਾਗਰੀ ਦਾ ਵੀ ਹੋਵੇ, ਉਹਨੂੰ ਸਕਾਲਰਸ਼ਿਪ ਕਰਕੇ ਨਾ ਉਹਨੂੰ ਐਡਮਿਸ਼ਨ।
ਅੱਜ ਆਪਣੇ ਕਾਲਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜਿਹੜੀ ਆਪਣੀ ਯੂਨੀਵਰਸਿਟੀ ਹੈ, ਸਟੇਟ ਟੈਕਨੀਕਲ ਯੂਨੀਵਰਸਿਟੀ, ਉਹਨਾਂ ਦੇ ਜਿਹੜੇ ਵੀਸੀ ਸਾਹਿਬ ਨੇ, ਉਹ ਅੱਜ ਇੱਥੇ ਆਏ ਨੇ। ਉਹ ਆਏ ਨੇ ਰਿਗਾਰਡਿੰਗ ਸਕਾਲਰਸ਼ਿਪ ਜਾਂ ਜਿਹੜੀਆਂ ਕੋਈ ਵੀ ਕਿਸੇ ਕਾਲਜਿਸ ਨੇ, ਜਿਹੜੇ ਅਠਾਹਠ ਕਾਲਜਿਸ ਯੂਨੀਵਰਸਿਟੀ ਨੇ ਐਸੋਸੀਏਟਿਡ ਨੇ, ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਤਾਂ ਉਹਨਾਂ ਨੇ ਆਪਣੇ ਕਾਲਜ ਨੂੰ ਇੱਥੇ ਵੈਨਿਊ ਚੁਣਿਆ। ਇੱਥੇ ਅਠਾਹਠ ਕਾਲਜਿਸ ਦੇ ਜਿਹੜੇ ਸਾਰੇ ਚੇਅਰਮੈਨ ਸਾਹਿਬ ਆਏ ਨੇ, ਉਹਨਾਂ ਨਾਲ ਇੱਕ ਮੀਟਿੰਗ ਕਰ ਰਹੇ ਨੇ ਤੇ ਉਹਨਾਂ ਦੀਆਂ ਜੋ ਪ੍ਰੋਬਲਮਸ ਨੇ, ਕੋਈ ਮਤਲਬ ਕਿਸੇ ਵੀ ਤਰ੍ਹਾਂ ਦੀ ਜਿਹੜੀ ਅੱਜ ਕੱਲ੍ਹ ਆ ਰਹੀ ਆ, ਉਹਨੂੰ ਸੁਣਨਗੇ। ਔਰ ਮੇਨ ਜਿਹੜਾ ਹੈਗਾ ਬੇਸ ਹੈਗਾ, ਉਹ ਹੈਗਾ ਸਕਾਲਰਸ਼ਿਪ ਦਾ, ਕਿ ਉਹ ਚਾਹੁੰਦੇ ਨੇ ਕਿ ਜਿਹੜੇ ਕਾਲਜਿਸ ਨੇ ਉਹ ਸਕਾਲਰਸ਼ਿਪ ਦੇ ਵਿੱਚ ਯੂਨੀਵਰਸਿਟੀਜ਼ ਦੀ ਹੈਲਪ ਕਰਨ।
ਕਿਸ ਤਰ੍ਹਾਂ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਕੋਲ ਰੱਖੇ ਜਾਣਗੇ, ਕਿਉਂਕਿ ਅਹ, ਇੱਕ ਅਹਿਮ ਰੋਲ ਹੁੰਦਾ ਉਹਨਾਂ ਦਾ ਵੀ ਕਾਲਜਾਂ ਨੂੰ ਲੈ ਕੇ?
ਅ, ਦੇਖੋ, ਤੁਹਾਨੂੰ ਪਤਾ ਅੱਜ ਕੱਲ੍ਹ ਜੋ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਹੈ ਨਾ, ਉਹ ਤੁਹਾਨੂੰ ਪਤਾ ਕਿ ਬੱਚਾ ਜਿਹੜਾ ਹੈਗਾ ਰਿਟੇਨ ਕਰਨ ਦੀ, ਕਿ ਬੱਚਾ ਰਿਟੇਨ ਨਹੀਂ ਹੋ ਰਿਹਾ, ਕਿ ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਨਾ ਕਿ ਫੋਰਨ ਨੂੰ ਬੰਦ ਹੋ ਗਿਆ, ਬਟ ਉਸ ਦੇ ਨਾਲ ਵੀ ਕੀ ਆ ਕਿ ਬੱਚਾ ਹੁਣ ਫੇਰ ਉੱਧਰ ਨੂੰ ਰੁਝਾਨ ਹੋ ਗਿਆ, ਕਿਉਂਕਿ ਸਾਡੇ ਕਾਲਜਿਸ ਦਾ ਇਹ ਮੰਨਣਾ ਕਿ ਵੀ ਆਪਾਂ ਨੂੰ ਇੱਥੇ ਜਿਹੜੀ ਪ੍ਰੈਕਟੀਕਲ ਤੇ ਜਿਹੜੀ ਥਿਓਰੇਟੀਕਲ ਸਬਜੈਕਟ ਉਹਦੇ ਵਿੱਚ ਨਾ ਮੈਚਅਪ ਕਰਨਾ ਬਹੁਤ ਜ਼ਰੂਰੀ ਹੈ। ਇੱਕ ਤਾਂ ਬੇਸਿਕ ਚੀਜ਼ ਉਹ, ਦੂਸਰਾ ਅ, ਜਿਹੜੇ ਕਾਲਜਿਸ ਨੇ ਜਿਵੇਂ ਚਲੋ ਕਈ ਗਰੁੱਪ ਨੇ, ਗਰੁੱਪ ਕਾਲਜਸ ਤਾਂ ਚਲੋ ਸਰਵਾਈਵ ਕਰ ਰਹੇ ਨੇ, ਬਾਕੀ ਕਈ ਐਸੇ ਕਾਲਜਸ ਨੇ ਜਿਨ੍ਹਾਂ ਨੂੰ ਫਾਈਨੈਂਸ਼ੀਅਲ ਵੀ ਥੋੜ੍ਹੀ, ਤੁਹਾਨੂੰ ਪਤਾ ਅੱਜ ਕੱਲ੍ਹ ਪ੍ਰੋਬਲਮ ਆ ਰਹੀਆਂ ਨੇ, ਤਾਂ ਉਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਪ੍ਰੋਬਲਮ ਉਹ ਸੋਲਵ ਕਰਨ ਲਈ। ਤਾਂ ਬੇਸਿਕਲੀ ਮਤਲਬ it depends ਕਿ ਹਰ ਕਾਲਜ ਦੀ ਇੱਕ ਆਪਦਾ ਮੁੱਦਾ, ਥੋੜ੍ਹੇ ਦੋ ਤਿੰਨ ਬੇਸਿਕ ਜਿਹੜੇ ਇਹ ਹੈਗੇ ਨੇ, ਬਾਕੀ ਹਰ ਦਾ ਇੱਕ ਤੁਹਾਨੂੰ ਪਤਾ ਆਪਣਾ ਅਲੱਗ-ਅਲੱਗ ਹੁੰਦਾ, ਤਾਂ ਸਾਰੇ ਇਕੱਲੇ ਇਕੱਲੇ ਗੱਲ ਕਰ ਰਹੇ ਨੇ। ਜਿਹੜੀ ਆਪਾਂ ਗੱਲ ਕਰਦੇ ਪੰਜਾਬ ਗੌਰਮੈਂਟ ਦੇ ਜਿਹੜੇ ਐਜੂਕੇਸ਼ਨ ਨੂੰ ਲੈ ਕੇ, ਦੇਖੋ ਇੱਥੇ ਖਾਸ ਕਰਕੇ ਜਿਹੜੇ ਮਨੀਸ਼ ਸਿਸੋਦੀਆ ਜੀ ਨੇ, ਉਹ ਐਜੂਕੇਸ਼ਨ ਦੇ ਨਾਲ ਰਿਲੇਟਡ ਨੇ ਤੇ ਹੁਣ ਉਹ ਪੰਜਾਬ ਦੇ ਵਿੱਚ ਹੈੱਡ ਨੇ, ਇੰਚਾਰਜ ਲੱਗੇ ਨੇ, ਤੇ ਉਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਸਟਾਰਟ ਕੀਤਾ ਐਜੂਕੇਸ਼ਨ ਨੂੰ ਲੈ ਕੇ। ਬਹੁਤ ਜਲਦ ਉਹ ਪੇਪਰਸ ਦਾ ਹੋ ਗਿਆ, ਬਹੁਤ ਜਲਦ ਤੋਂ ਪ੍ਰੈਕਟੀਕਲੀ ਇੰਪਲੀਮੈਂਟ ਹੋਣ ਜਾ ਰਿਹਾ, ਜਿਹਦੇ ਪੂਰੇ ਪੰਜਾਬ ਦੇ ਵਿੱਚ ਜ਼ੋਨ ਵਾਈਜ਼ ਡਿਪੈਂਡ ਵੰਡ ਕੇ ਸਕੂਲਾਂ ਦੇ ਵਿੱਚ we are starting a very good program. ਤੇ ਬਹੁਤ ਜਲਦੀ ਜੋ ਅਸੀਂ ਕਿਹਾ ਸੀ ਐਜੂਕੇਸ਼ਨ, ਹੈਲਥ ਦੇ ਉੱਤੇ ਅਸੀਂ ਬਹੁਤ ਕੰਮ ਕਰਾਂਗੇ, ਕਿਉਂਕਿ ਬੜੀ ਇੰਪੋਰਟੈਂਟ ਨੇ। ਹੈਲਥ ਤੇ ਤੁਹਾਨੂੰ ਪਤਾ ਹੀ ਹੈ, ਐਜੂਕੇਸ਼ਨ ਤੇ ਇੱਕ ਬਹੁਤ ਵੱਡੀ ਕ੍ਰਾਂਤੀ ਹੋਣ ਜਾ ਰਹੀ ਹੈ ਔਰ ਬਹੁਤ ਥੋੜ੍ਹੇ ਟਾਈਮ ਵਿੱਚ ਇੰਪਲੀਮੈਂਟ ਹੋ ਜੂ।
ਕੀ ਹੈ ਜੀ ਉਸ ਪ੍ਰੋਗਰਾਮ ਦੇ ਵਿੱਚ?
ਉਸ ਪ੍ਰੋਗਰਾਮ ਦੇ ਵਿੱਚ ਕੀ ਹੈ ਜੀ, ਜਿਹੜੇ ਆਪਣੇ ਸਰਕਾਰੀ ਸਕੂਲਸ ਨੇ, ਉਹ ਸਰਕਾਰੀ ਸਕੂਲਸ ਨੂੰ ਅੱਡ ਅੱਡ ਵੰਡ ਕੇ ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਵੱਲੋਂ ਬੰਦੇ ਲਾ ਦਿੱਤੇ ਗਏ ਨੇ, ਉਹਨਾਂ ਨੂੰ ਸਕੂਲ ਦਿੱਤੇ ਗਏ ਨੇ। ਉਹਨਾਂ ਦੇ ਉੱਪਰ ਫਿਰ ਇੱਕ ਹੋਰ ਲਾ ਗਿਆ, ਜ਼ੋਨ ਦਾ ਲਾ ਚੁੱਕਿਆ। ਉਹਨਾਂ ਦੀ ਸਿੱਧੀ ਜਿਹੜੀ ਹੈਗੀ ਸਿਸੋਦੀਆ ਸਾਹਿਬ ਜਾਂ ਸੀਐਮ ਸਾਹਿਬ ਨਾਲ, ਜਿਨ੍ਹਾਂ ਨਾਲ ਵੀ ਹੋਣਗੇ, ਉਹਨਾਂ ਨਾਲ ਕੋਆਰਡੀਨੇਸ਼ਨ ਹੋਊਗਾ ਵੀ ਜੋ ਸਕੂਲਸ ਦੇ ਵਿੱਚ ਪ੍ਰੋਬਲਮਸ ਹੈਗੀਆਂ ਨੇ, ਜੋ ਸਕੂਲਸ ਦੇ ਵਿੱਚ ਚੀਜ਼ਾਂ ਨਹੀਂ ਪੂਰੀਆਂ ਹੈਗੀਆਂ, ਜਿਵੇਂ ਫੋਰ ਐਗਜ਼ਾਮਪਲ ਆਪਾਂ ਕਹਿੰਦੇ ਕਿ ਇੱਕ ਸਕੂਲ ਦੇ ਵਿੱਚ ਸੌ ਬੱਚਾ ਫੋਰ ਐਗਜ਼ਾਮਪਲ, ਤਾਂ ਸੌ ਦੇ ਵਿੱਚ ਬੱਚਿਆਂ ਦੇ ਲਈ ਆਪਾਂ ਨੂੰ ਪੰਜਾਹ ਕੰਪਿਊਟਰ ਚਾਹੀਦੇ ਨੇ, ਪਰ ਉੱਥੇ ਕੰਪਿਊਟਰ ਹੈਗੇ ਨੇ ਚਾਲੀ, ਤਾਂ ਜਿਹੜੀ ਉਹ ਦਸ ਦੀ ਸ਼ਾਰਟੇਜ ਆ ਉਹ ਦੱਸਣਗੇ ਜਾ ਕੇ। ਮਤਲਬ ਸਮਝ ਗਏ ਨਾ, ਐਗਜ਼ਾਮਪਲ ਦਿੱਤੀ ਹੈ। ਸੋ ਆਲ ਦਾ ਜਿਹੜੀਆਂ ਚੀਜ਼ਾਂ ਸਕੂਲਸ ਨੂੰ ਰਿਕੁਆਇਰਡ ਹੈ ਔਰ ਉੱਥੇ ਨਹੀਂ ਹੈਗੀਆਂ, ਉਹ ਉਹ ਪੂਰੀਆਂ ਕਰਨ ਦੇ ਲਈ ਇਹ ਸਾਰਾ ਲਾਇਆ ਗਿਆ, ਤਾਂ ਕਿ ਐਜੂਕੇਸ਼ਨ ਦਾ ਜਿਹੜਾ ਗ੍ਰਾਫ ਆ। ਔਰ ਸਭ ਤੋਂ ਵੱਡੀ ਇੰਪੋਰਟੈਂਟ ਗੱਲ ਜਿਹੜੀ ਉਹਨੇ ਕਹੀ ਹੈ ਕਿ ਥਿਓਰੀ ਥਿਊਰੀ ਤੇ ਪ੍ਰੈਕਟੀਕਲ, ਇਹਨਾਂ ਦੋਨਾਂ ਨੂੰ ਕੰਪੈਟੀਬਲ ਕਰਕੇ ਬਹੁਤ ਅੱਛਾ ਇੱਕ ਸਿਲੇਬਸ ਤਿਆਰ ਕਰਨ ਜਾ ਰਹੇ ਨੇ।